ਰਾਸ਼ਟਰੀ ਭਗਵਾ ਸੇਨਾ ਸੰਗਠਨ ਦੇ ਰਾਸ਼ਟਰੀ ਅਧਿਅਕਸ਼ ਸ਼੍ਰੀ ਪੰਕਜ ਦਸੇਵਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਭਗਵਾ ਸੇਨਾ ਸੰਗਠਨ ਦੇ ਪੰਜਾਬ ਚੇਅਰਮੈਨ ਬਲਵਿੰਦਰ ਸ਼ਰਮਾ ਜੀ ਤੇ ਪੰਜਾਬ ਉਪ ਪ੍ਰਧਾਨ ਹਰਜਿੰਦਰ ਪਾਲ ਸਰੀਨ ਜੀ ਦੀ ਅਗਵਾਈ ਹੇਠ ਅੱਜ ਮੰਦਿਰ ਵਿੱਚ ਇੱਕ ਵਿਸ਼ਾਲ ਭਵਯ ਪ੍ਰੋਗਰਾਮ ਰੱਖਿਆ ਗਿਆ। ਅਯੋਧਿਆ ਦੇ ਰਾਮਲੀਲਾ ਮੰਦਿਰ ਦੇ ਉਦਘਾਟਨ ਤੇ 22 ਜਨਵਰੀ ਨੂੰ ਭਗਵਾ ਸੇਨਾ ਸੰਗਠਨ ਵੱਲੋਂ ਅੰਮ੍ਰਿਤਸਰ ਤੋਂ ਕੱਥੂਨੰਗਲ,ਚਾਮੁੰਡਾ ਦੇਵੀ ਮੰਦਿਰ ਤੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਵਿੱਚ ਸੰਤ ਸਮਾਜ ਅਤੇ ਸੰਤਾਂ ਨੂੰ ਪਿਆਰ ਕਰਨ ਵਾਲੇ ਮੌਜੂਦ ਸਨ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ!
ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਰਾਸ਼ਟਰੀ ਭਗਵਾ ਸੇਨਾ ਸੰਗਠਨ ਵੱਲੋਂ ਕੱਢੀ ਜਾ ਰਹੀ ਹੈ, ਜਿਹੜੀ ਨਾਰਾਇਣਗੜ੍ਹ ਸ਼੍ਰੀ ਕ੍ਰਿਸ਼ਨਾ ਮੰਦਰ ਤੋਂ ਲੈਂਦੀ ਹੋਈ ਕੱਥੂਨੰਗਲ ਤੱਕ ਜਾ ਰਹੀ, ਜਿਹਦੇ ਵਿੱਚ ਸਾਡੇ ਸੰਤ ਸਮਾਜ ਸਾਰੇ ਸਾਡੇ ਨਾਲ ਚੱਲ ਰਹੇ ਨੇ। ਸਨਾਤਨ ਦੀ ਜੈ ਜੈਕਾਰ ਹੋ ਰਹੀ ਹੈ, ਹਜ਼ਾਰਾਂ ਲੋਕ ਸਾਡੇ ਨਾਲ ਨੇ। ਧਰਮ ਦਾ ਪ੍ਰਚਾਰ ਹੋ ਰਿਹਾ ਹੈ, ਧਰਮ ਦਾ ਪ੍ਰਸਾਰ ਹੋ ਰਿਹਾ ਹੈ। ਰਾਮ ਮੰਦਿਰ ਬਣਨ ਦੀ ਸਭ ਨੂੰ ਵਧਾਈ।
ਅਯੋਧਿਆ ਦੇ ਵਿੱਚ ਜਿਹੜਾ ਭਵਯ ਰਾਮ ਮੰਦਿਰ ਬਣ ਰਿਹਾ ਹੈ, ਉਸ ਮੰਦਿਰ ਦੀ ਖੁਸ਼ੀ ਦੇ ਵਿੱਚ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵਿਸ਼ਾਲ ਭਗਵਾਨ ਰਾਮ ਜੀ ਦੇ ਨਾਮ ਦਾ ਇੱਕ ਆਯੋਜਨ ਕੀਤਾ ਜਾ ਰਿਹਾ ਹੈ, ਜਿੱਥੋਂ ਲੋਕਾਂ ਵੱਲੋਂ ਪੁਸ਼ਪ ਵਰਸ਼ਾ ਕਰਕੇ ਸਵਾਗਤ ਕੀਤਾ ਜਾ ਰਿਹਾ ਹੈ। ਅਸੀਂ ਇੱਕ ਵਾਅਦਾ ਕੀਤਾ ਸੀ, ਜਿੱਥੇ ਪ੍ਰਭੂ ਰਾਮ ਜੀ ਜਨਮ ਲਿਆ ਏ, ਮੰਦਿਰ ਉੱਥੇ ਹੀ ਬਣਾਵਾਂਗੇ। ਇਹ ਵਾਅਦਾ ਪੂਰਾ ਕਰਦੇ ਹੋਏ ਅੱਜ ਪੂਰੇ ਭਾਰਤ ਦੀ ਜਨਤਾ ਨੂੰ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਜਗ੍ਹਾ ਜਗ੍ਹਾ ਲੰਗਰ ਲਗਾਏ ਗਏ ਆ, ਘਰਾਂ ਨੂੰ ਸਜਾਇਆ ਗਿਆ ਏ। ਅਸਲ ਦੀਵਾਲੀ ਤੇ ਸਾਡੀ ਅੱਜ ਆ, ਜਿਸ ਦਿਨ ਪ੍ਰਭੂ ਰਾਮ ਜੀ ਅੱਜ ਆਪਣੇ ਭਵਯ ਮੰਦਿਰ ਦੇ ਵਿੱਚ ਆਪਣਾ ਸਥਾਨ ਪ੍ਰਾਪਤ ਕਰਦੇ ਪਏ ਆ। ਤੇ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਇਹੋ ਅਪੀਲ ਕੀਤੀ ਜਾਂਦੀ ਆ ਕਿ ਦੀਵਾਲੀ ਦੀ ਤਰ੍ਹਾਂ ਅੱਜ ਦੇ ਦਿਨ ਨੂੰ ਮਨਾਇਆ ਜਾਵੇ, ਖੁਸ਼ੀਆਂ ਮਨਾਈਆਂ ਜਾਣ, ਪਟਾਕੇ ਚਲਾਏ ਜਾਣ, ਘਰਾਂ ਨੂੰ ਦੀਪਮਾਲਾ ਕਰਕੇ ਸਜਾਇਆ ਜਾਵੇ, ਕਿਉਂਕਿ ਜਿਹੜਾ ਇਹ ਮੰਦਿਰ ਸਾਨੂੰ ਮਿਲਿਆ ਏ, ਇਹ ਹਜ਼ਾਰਾਂ ਬਲੀਦਾਨ ਕਰਕੇ ਮਿਲਿਆ ਏ। ਕਿੰਨੇ ਕੇਸ ਲੜੇ ਗਏ। ਸਾਡੇ ਜਿਹੜੇ ਬਜ਼ੁਰਗ ਸੀ, ਉਹਨਾਂ ਨੂੰ ਇਹ ਵੀ ਨਹੀਂ ਪਤਾ ਸੀ ਕਿ ਅਸੀਂ ਆਪਣੇ ਜੀਂਦੇ ਜੀ ਇਹ ਮੰਦਿਰ ਦੇਖ ਸਕਦੇ ਹਾਂ। 500 ਸਾਲ ਦੇ ਤਪ ਤੋਂ ਬਾਅਦ ਇਹ ਅੱਜ ਸਾਡਾ ਸੁਪਨਾ ਪੂਰਾ ਹੋਇਆ ਏ ਤੇ ਸਾਰੀ ਦੁਨੀਆ ਰਲ ਕੇ ਖੁਸ਼ੀ ਮਨਾ ਰਹੀ ਏ।
ਜਿਹੜੀ ਸ਼ੋਭਾ ਯਾਤਰਾ ਕਿੱਥੋਂ ਕੱਢੀ ਤੇ ਕਿੱਥੇ ਤੱਕ ਜਾਏ?
ਇਹ ਨਰਾਇਣਗੜ੍ਹ ਤੋਂ ਕੱਢੀ ਗਈ ਆ, ਸਾਰੇ ਅੰਮ੍ਰਿਤਸਰ ਘੁੰਮਦੀ ਹੋਈ ਦੇਵੀ ਕੇ ਚਮੁੰਡੇ ਸਮਾਪਤ ਹੋਏਗੀ। ਉੱਥੇ ਭਵਯ ਲੰਗਰ ਚਲੇਗਾ। ਉੱਥੇ ਰਸਤੇ ਦੇ ਵਿੱਚ ਇਸ ਸ਼ੋਭਾ ਯਾਤਰਾ ਦਾ ਕਈ ਜਗ੍ਹਾ ਸਵਾਗਤ ਹੋ ਰਿਹਾ ਹੈ।
तो प्यारी साध संगत जी, ये शोभा यात्रा जो है रामलला के भव्य भवन मंदिर के उपलक्ष्य में निकाली जा रही है, जो हमारे शिवसेना के पंकज भगवा सेना के द्वारा और विपिन नैयर जी के और हमारे संत महात्मा जो पठानकोट से आए हैं, उनके द्वारा ये निकाली जा रही है। ये इसके सब साध संग को बहुत बहुत बधाई हो और चढ़ती कला रखे सभी को। सनातन धर्म की जय।
ਦੇਖੋ ਜੀ, ਸਭ ਤੋਂ ਪਹਿਲਾਂ ਬਹੁਤ ਵਧੀਆ ਖੁਸ਼ੀ ਦਾ ਦਿਨ ਹੈ ਅੱਜ, ਕਿਉਂਕਿ ਬੜੇ ਦੇਰ ਤੋਂ ਸਾਡੀ ਜਿਹੜੀ ਸੀ ਇੱਕ ਖੁਆਇਸ਼ ਸੀਗੀ ਹਰ ਇੱਕ ਦੇ ਮਨ ਦੇ ਵਿੱਚ ਕਿ ਸ਼੍ਰੀ ਰਾਮ ਜੀ ਅਯੋਧਿਆ ਦੇ ਵਿੱਚ ਉਹਨਾਂ ਦਾ ਪ੍ਰਤਿਸ਼ਠਾ ਸਮਾਪਨ ਹੋਵੇ। ਅੱਜ ਉਹ ਹੋਣ ਜਾ ਰਿਹਾ ਵੈ ਤੇ ਬਹੁਤ ਜ਼ਿਆਦਾ ਖੁਸ਼ੀ ਦੀ ਗੱਲ ਹੈ। ਇਸ ਮੌਕੇ ਤੇ ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਭੇਂਟ ਕਰਦਾ ਵਾਂ। ਤੇ ਬਹੁਤ ਹੀ ਵਧੀਆ ਅੱਜ ਇੱਥੇ ਵੀ ਆਪਣਾ ਦਵੇਸਰ ਸਾਹਿਬ ਦੀ ਰਹਿਨੁਮਾਈ ਦੇ ਵਿੱਚ ਤੇ ਉਹਨਾਂ ਦੀ ਸਾਰੀ ਟੀਮ ਵੱਲੋਂ ਬਹੁਤ ਵੱਡੇ ਪੱਧਰ ਦੇ ਉੱਤੇ ਇੱਕ ਸ਼ੋਭਾ ਯਾਤਰਾ ਵੀ ਨਿਕਾਲੀ ਜਾ ਰਹੀ ਹੈਗੀ ਹੈ ਔਰ ਬਹੁਤ ਵਧੀਆ, ਹਰ ਬੰਦਾ ਇੱਥੇ ਖੁਸ਼ ਨਜ਼ਰ ਆ ਰਿਹਾ ਹੈਗਾ, ਹਰ ਦੇ ਦਿਲ ਦੇ ਵਿੱਚ ਬਹੁਤ ਖੁਸ਼ੀ ਹੈਗੀ ਹੈ। ਸੋ ਬਹੁਤ ਬਹੁਤ ਵਧਾਈ ਮੇਰੇ ਵੱਲੋਂ, ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰੀ ਟੀਮ ਨੂੰ ਤੇ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ।